ਉਧਰ ਕੈਂਗੂ ਛੇੜ ਲਿਆ ਕੈਂਗੂ ਛੇੜ ਲਿਆ ਉਧਰ ਕੈਂਗੂ ਛੇੜ ਲਿਆ ਕੈਂਗੂ ਛੇੜ ਲਿਆ ਕਿੰਨਾ ਦਾ ਪਿੰਡ ਛੇੜਨੇ ਦੋਨੋਂ ਟੀਮਾਂ ਲਾਈਨ ਅਪ ਹੋ ਜਾਣਾ ਬਈ 2 ਮਿੰਟ ਦੇ ਦਿਓ ਯਾਰ ਬਾਕੀ ਸਾਰੀਆਂ ਗੱਲਾਂ ਮੈਂ ਬਾਅਦ ਚ ਕਰਦਾ ਟੀਮਾਂ ਲਾਈਨ ਅਪ ਕਰਾਉਣਾ ਬਈ ਪਹਿਲਾਂ ਬਿਲਕੁਲ ਜੀ ਬਿਲਕੁਲ ਕਿਉਂਕਿ ਮੈਚ ਚੱਲਣਾ ਜ਼ਰੂਰੀ ਆ ਯਾਰ ਬਾਕੀ ਤੇ ਚੱਲ ਬਈ ਨਾਮਾਂ ਵਾਲੀ ਕਾਪੀ ਕਿਹਦੇ ਕੋਲ ਹੈ ਧਰਮਾ ਜੀ 2 ਮਿੰਟ ਦੇ ਦਿਓ ਯਾਰ 2 ਮਿੰਟਾਂ ਦੇ ਨਾਲ ਤਾਂ ਕੁਝ ਵੀ ਨਹੀਂ ਹੁੰਦਾ ਬਿਲਕੁਲ ਜੀ ਓ ਯਾਰ ਉਹ ਨਿੱਕਾ ਜਾਂ ਜਵਾਕ ਸੁਣ ਨੀ 1 ਮਿੰਟ ਖੜ ਜੀ ਉਹ ਨਿੱਕਾਂ ਦਾ ਜਵਾਬ ਜਦੋਂ ਸੋਸ਼ਲ ਮੀਡੀਆ ਤੇ ਆਉਂਦਾ ਸੀ ਨਾ ਹਰੇਕ ਬੰਦਾ ਕਹਿੰਦਾ ਮੈਂ ਸਰਬਰਾਮ ਨਾਲ ਵੀਡੀਓ ਬਣਾਉਣੀ ਹੈ ਹੈਲੋ ਬਾਈ ਯਾਰ ਇੱਕ ਮਿੰਟ ਖੜ ਜੋ ਯਾਰ ਇੱਕ ਮਿੰਟ ਨਾਲ ਕੀ ਹੁੰਦਾ ਉਹਦੇ ਫਾਦਰ ਸਾਹਿਬ ਨੂੰ ਹੋ ਗਿਆ ਬਾਈ ਕਾਲਾ ਪੀਲਿਆ ਉਹਦਾ ਘਰ ਦੇਖੋ ਜਾ ਕੇ ਮੈਂ ਜਦ ਤੜਕੇ ਬੋਲਿਆ ਸੀ ਮੈਂ ਕਿਹਾ ਕਬੱਡੀ 'ਚ ਜਿਹੜੇ ਸਹੀ ਬੰਦੇ ਆ ਉਹਨਾਂ ਦੀ ਹੈਲਪ ਨਹੀਂ ਹੁੰਦੀ ਤੇ ਉਹ ਬੰਦੇ ਦਾ ਨਾ ਤੇ ਕੋਈ ਕਮਾਉਣ ਵਾਲਾ ਨਹੀਂ ਰਿਹਾ ਸਰਬ੍ਰੰਦ ਦੇ ਫਾਦਰ ਸਾਹਿਬ ਤੇ ਘੱਟੋ-ਘੱਟ 20000 25000 ਲੱਗ ਗਿਆ ਪਰ ਇਨਸਾਨ ਨਹੀਂ ਬਚਿਆ ਉਹਦੇ ਫਾਦਰ ਸਾਹਿਬ ਦੀ ਡੈਥ ਹੋਈ ਆ ਤੇ ਮੈਂ ਬੇਨਤੀ ਕਬੱਡੀ ਵਾਲਿਆਂ ਨੂੰ ਕਰਦਾ 10 20 50 100 ਨਾਲ ਫਰਕ ਨਹੀਂ ਪੈਣਾ ਸੋਡਾ ਦਿੱਤਾ ਇੱਕ ਇੱਕ ਰੁਪਈਆ ਉਹ ਸਰਬ੍ਰੰਦ ਦੇ ਘਰੇ ਦਿੱਤਾ ਜਊ ਇਹ ਮੇਰੀ ਹੱਥ ਮੰਨ ਕੇ ਬੇਨਤੀ ਹੈ 10 20 150 ਆ ਬਾਈ ਦੀ 2100 ਰੁਪਈਆ 1100 ਰੁਪਈਆ ਸਾਡੇ ਜੱਗੂ ਬਾਈ ਬੰਨੀਓ ਜਿਹੜਾ ਆ ਵਾਹ ਜੀ ਵਾਹ ਬਹੁਤ ਜ਼ਰੂਰੀ ਆ ਲੋੜਵੰਦੀ ਮਦਦ ਕਰ ਦੇਣੀ ਇਧਰੋਂ ਸਾਡੇ